ਗੱਲਾਂ ਚੌਂ ਗੱਲ ਨਿਕਲੇ, ਸਭ ਦਾ ਹੱਲ ਨਿਕਲੇ। ਜਦੋਂ ਤੇਰੇ ਵੱਲ ਨਿਕਲੇ, ਸਮੁੰਦਰ ਦੀ ਛੱਲ ਨਿਕਲੇ। ਫਿਰ ਕਿਹਦੇ ਉਹ ਸਹਾਰੇ ਨੇ, ਚੰਗੇ ਭਾਵੇਂ ਮਾੜੇ ਨੇ, ਹੈ ਤੇ ਉਹ ਅਕਾਲ ਪੁਰਖ ਵਾਹਿਗੁਰੂ ਸਭ ਤੇਰੇ ਸਹਾਰੇ ਨੇ। ਡੋਰਾਂ ਕੱਚੀਆਂ ਨੇ, ਭਾਵੇਂ ਪੱਕੀਆਂ ਨੇ, ਪਰ ਤੇਰੀ ਰਜ਼ਾ 'ਚ ਹੋਣ ਸਭੇ ਗੱਲਾਂ ਫਿਰ ਸੱਚੀਆਂ ਨੇ। ਬੋਲ ਵਾਹਿਗੁਰੂ, ਜਿਸ ਤੋਂ ਹੋਣ ਸਭ ਕੰਮ ਸ਼ੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। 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 ਸਤਿਨਾਮ।
ਹਰੇਕ ਵੀਡੀਓ 'ਚ ਇਹੀ ਬੇਨਤੀ ਹੈ ਸੰਗਤ ਜੀਓ ਕਿ ਕਮੈਂਟਾਂ ਰਾਹੀਂ ਦੱਸਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਪਰ ਇੱਕ ਗੱਲ, ਆਪਾਂ ਜਿਨ੍ਹਾਂ ਕਰਕੇ ਆ, ਉਹਨਾਂ ਸ਼ਹੀਦਾਂ ਨੂੰ ਹਮੇਸ਼ਾ ਲਈ ਯਾਦ ਰੱਖਿਆ ਕਰੋ, ਕਿਉਂਕਿ ਜੋ ਹਮਾਰੀ ਰਕਸ਼ਾ ਕਰੇ ਸੋ ਕਲਗੀਧਰ ਜਗਦੀਸ਼। ਸ਼ਹੀਦਾਂ ਕਰਕੇ ਸਾਡਾ ਸਾਰਾ ਹੀ ਇਸੇ ਦੇਸ਼ ਤੇ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਸੋ ਚੰਗਾ ਲੱਗਿਆ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਉਹਨਾਂ ਨੂੰ ਹਰਦਮ ਯਾਦ ਰੱਖਿਆ ਕਰੋ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕਰਿਆ ਕਰੋ ਤੇ ਲਿਖਿਆ ਕਰੋ ਤੇ ਹਮੇਸ਼ਾ ਹੀ ਜੁੜਿਆ ਕਰੋ। ਬਾਕੀ ਹੱਸਦੇ ਰਹੋ, ਖੁਸ਼ ਰਹੋ, ਬੋਲੋ ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ।